ਆਕਸੀਜਨ, ਹਵਾ, ਪਾਣੀ, ਧਰਤੀ ਸਭ ਦੀ ਸਾਂਝੀ ਆ। ਤੇ ਬਾਬੇ ਨਾਨਕ ਨੇ ਪੰਜ ਸੌ ਪੰਜਾਹ ਬਵੰਜਾ ਸਾਲ ਪਹਿਲਾਂ ਇੱਕ ਗੱਲ ਕਹੀ ਸੀ, ਪਾਣੀ ਨੂੰ ਪਿਤਾ ਕਿਹਾ ਸੀਗਾ। ਤੇ ਜਿਹਦਾ ਤੁਸੀਂ ਕੋਈ ਪੰਛੀ ਲਾ ਲਓ, ਪਸ਼ੂ ਲਾ ਲਓ, ਇਨਸਾਨ ਲਾ ਲਓ, ਕੋਈ ਆਂਡੇ ਦੇਣ ਵਾਲੀ ਚੀਜ਼ ਲਾ ਲਓ, ਜਿਹੜੀ ਵੀ ਚੀਜ਼ ਬੱਚਾ ਪੈਦਾ ਹੁੰਦਾ ਵਾ, ਉਹ ਪਿਤਾ ਬਿਨਾਂ ਕਦੇ ਕੋਈ ਪੈਦਾ ਨਹੀਂ ਹੁੰਦਾ। ਤੇ ਪਾਣੀ ਪਿਤਾ ਵਾ, ਤੇ ਪਾਣੀ ਸਾਡਾ ਪਿਤਾ ਸਾਡਾ। ਸਾਡੇ ਹੱਥੋਂ ਤੁਸੀਂ ਦੇਖ ਸਕਦੇ ਹੋ ਵੀ ਸਤਾਈ ਦੇ ਵਿੱਚ ਜਿਹੜਾ ਮੇਰਾ ਦਰਦ ਆ, ਜਿਹੜੇ ਦਰਦ ਨੂੰ ਲੈ ਕੇ ਮੈਂ ਘਰੋਂ ਨਿਕਲਿਆ, ਵੀ ਸਤਾਈ ਦੇ ਵਿੱਚ ਸਾਡਾ ਪਾਣੀ ਸ਼ੁਰੂਆਤ ਸੰਗਰੂਰ ਏਰੀਏ ਦੇ ਵਿੱਚੋਂ, ਬਠਿੰਡੇ ਏਰੀਆ ਜਿਹੜਾ ਸਾਰਾ ਹਰਿਆਣੇ ਦੇ ਨਾਲ ਰਾਜਸਥਾਨ ਦੇ ਨਾਲ ਲੱਗਦਾ, ਛੱਬੀ ਸਤਾਈ ਦੇ ਵਿੱਚ ਪਾਣੀ ਉੱਥੋਂ ਖਤਮ ਹੋਣਾ, ਧਰਤੀ ਹੇਠਲਾ ਸ਼ੁਰੂ ਹੋ ਜਾਣਾ, ਕਿਉਂਕਿ ਤਿੰਨ ਤਹਿਆਂ ਦੇ ਵਿੱਚ ਪਾਣੀ ਆ, ਤੀਜੀ ਤਹਿ ਉਹ ਆ, ਅਸੀਂ ਦੂਜੀ ਤਹਿ ਤੇ ਆ। ਪਰ ਜੇ ਤੁਸੀਂ ਤੇਤੀ ਪਰਸੈਂਟ ਧਰਤੀ ਦੇ ਹਿੱਸੇ ਨੂੰ ਗ੍ਰੀਨਰੀ ਨਾਲ, ਰੁੱਖਾਂ ਦੇ ਨਾਲ ਢਕੋਗੇ, ਸਜਾਵੋਗੇ, ਤਾਂ ਤੁਹਾਡਾ ਪਾਣੀ ਪੰਜਾਹ ਫੁੱਟ ਤੇ ਆ ਜਾਣਾ। ਤੇ ਬੜੀ ਅਚੰਭੇ ਵਾਲੀ ਗੱਲ ਆ, ਪੰਜਾਹ ਫੁੱਟ ਤੇ ਕਿਵੇਂ ਆਉਣਾ? ਇਹ ਕੋਈ ਕੋਈ ਐਵੇਂ ਅਤਕਥਨੀ ਨਹੀਂ ਹੈਗੀ, ਇਹ ਵਿਗਿਆਨਕ ਤਰੀਕਾ ਵਾ। ਕੁਦਰਤੀ ਮਾਹਰਾਂ ਮੁਤਾਬਕ ਤੇਤੀ ਪਰਸੈਂਟ ਜਿਹੜੇ ਧਰਤੀ ਦੇ ਹਿੱਸੇ ਦੇ ਉੱਤੇ ਰੁੱਖ ਲੱਗੇ ਨੇ, ਉਹ ਰੁੱਖ ਗ੍ਰੀਨਰੀ ਨੂੰ ਵਾਜਾਂ ਮਾਰਦੇ ਨੇ। ਤੇ ਗ੍ਰੀਨਰੀ ਆ ਜਿਹੜੀ, ਜਿਹੜੇ ਰੁੱਖ ਨੇ, ਜਿਹੜੇ ਰੁੱਖਾਂ ਦੇ ਜੰਗਲ ਨੇ, ਅਸੀਂ ਜੰਗਲਾਂ ਵੱਲ ਨੂੰ ਕਿਉਂ ਵਧਦੇ ਆ? ਜਿਹੜੇ ਜੰਗਲ ਨੇ ਉਹ ਆਪਦੀਆਂ ਜੜ੍ਹਾਂ ਦੇ ਵਿੱਚ ਪਾਣੀ ਨੂੰ ਫੜ ਕੇ, ਜਕੜ ਕੇ, ਪਕੜ ਕੇ ਉਹਨੂੰ ਸਮੋ ਕੇ ਰੱਖਦੇ ਨੇ, ਕਿਉਂਕਿ ਇੱਕ ਵਰਗ ਕਿਲੋਮੀਟਰ ਦਾ ਜੰਗਲ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਕਿਊਬਿਕ ਪਾਣੀ, ਤੇ ਉਹਨੂੰ ਡਿਵਾਈਡ ਕਰੀਏ ਇੱਕ ਰੁੱਖ ਦੇ ਨਾਲ ਤੇ ਹਜ਼ਾਰ ਤੋਂ ਬਾਰਾਂ ਸੌ ਲੀਟਰ ਪਾਣੀ ਆਪਦੀਆਂ ਜੜ੍ਹਾਂ ਦੇ ਵਿੱਚ ਸਮੋ ਕੇ ਰੱਖਦਾ। ਸੋ ਪਾਣੀ ਕਿਵੇਂ ਬਚਾਉਣਾ, ਪੌਣ ਕਿਵੇਂ ਬਚਾਉਣੀ ਆ, ਧਰਤੀ ਮਾਂ ਕਿਵੇਂ ਬਚਾਉਣੀ ਆ, ਇਹ ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਆ। ਤੇ ਤਰੀਕਾ ਇੱਕੋ ਇੱਕ ਆ, ਰੁੱਖਾਂ ਦੇ ਜੰਗਲ ਲਗਾਉਣੇ, ਤੇਤੀ ਪਰਸੈਂਟ ਧਰਤੀ ਦੇ ਹਿੱਸੇ ਨੂੰ ਗ੍ਰੀਨਰੀ ਦੇ ਨਾਲ ਭਰਨਾ। ਇਹ ਤੁਹਾਡੇ ਤੰਦਰੁਸਤ ਹੋਣ ਦਾ ਇੱਕੋ ਇੱਕ ਰਾਜ ਆ। ਸਿੱਖਿਆ, ਕਾਰੋਬਾਰ, ਵਪਾਰ ਇਹ ਬਾਅਦ ਦੀਆਂ ਗੱਲਾਂ ਵਾ, ਪਹਿਲਾਂ ਮੁੱਢਲੀ ਜ਼ਰੂਰਤ ਮੇਰੀ ਮੇਰੀ ਸਿਹਤ ਆ। ਜੇ ਮੇਰੀ ਸਿਹਤ ਤੰਦਰੁਸਤ ਹੋਊਗੀ, ਫੇਰ ਹੀ ਮੈਂ ਅੱਗੇ ਕਾਰੋਬਾਰ ਕਰ ਸਕਦਾ, ਫੇਰ ਮੈਂ ਪੜ੍ਹ ਸਕਦਾ, ਫੇਰ ਹੀ ਮੈਂ ਅਫਸਰ ਬਣ ਸਕਦਾ। ਕੁਛ ਵੀ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ। ਸਾਡੀ ਪ੍ਰਾਇਮਰੀ ਜ਼ਰੂਰਤ ਇਹ ਆ, ਸੈਕੰਡਰੀ ਜ਼ਰੂਰਤਾਂ ਬਾਕੀ ਨੇ ਜੀ। ਧੰਨਵਾਦ ਜੀ।